ਸਾਨੂੰ ਇਸ ਦਲਦਲ ਚੋਂ ਕੱਢੂ। ਉਦੋਂ ਵੀ ਵੱਡਾ ਸਵਾਲ ਹੈ ਕਿਵੇਂ? 90 ਕਰੋੜ ਰੋਜ਼ ਦਾ ਕਰਜ਼ਾ ਲੋਕਾਂ ਨੂੰ ਲਾਹਣ ਲਈ ਛੱਡ ਜਾਂਦੇ ਆ ਤੇ ਗੁਲਛਰਰੇ ਉਡਾ ਕੇ ਮੌਲਾਂ ਬਣ ਜਾਂਦੀਆਂ, ਕਿਤੇ 1200 ਕਿੱਲੇ ਜ਼ਮੀਨ ਬਣ ਜਾਂਦੀ ਹੈ ਵਿਦੇਸ਼ਾਂ 'ਚ। ਕਦ ਤੱਕ ਚੱਲੂ? ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਦਾ ਗਲ ਘੋਟ ਦਿਓਗੇ ਤੇ ਕਿੱਥੋਂ ਲਾਉਂਗੇ?
ਪੰਜਾਬ ਦਾ ਕਰਜ਼ਾ ਚੇਤੇ ਕਰਵਾ ਨਵਜੋਤ ਸਿੰਘ ਸਿੱਧੂ ਨੇ ਪੰਜਾਬ ਦੀਆਂ ਸਿਆਸੀ ਧਿਰਾਂ ਨੂੰ ਘੇਰਿਆ। ਇਲਜ਼ਾਮ ਲਗਾਇਆ ਹੈ ਕਿ ਸਿਆਸੀ ਲੀਡਰ ਆਪਣੇ ਹਿੱਤਾਂ ਦੇ ਲਈ ਪੰਜਾਬ ਦਾ ਘਾਣ ਕਰ ਰਹੇ ਨੇ।
ਦੇਖੋ, ਸਵਾਲ ਕੀ ਹੈ ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ? ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂ ਕੌਣ? ਉਦੋਂ ਵੀ ਵੱਡਾ ਸਵਾਲ ਹੈ ਕਿਵੇਂ? ਤੇ ਫੇਰ ਆਉਂਦਾ ਵੀ ਕੋਈ ਇਹੋ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ, ਕੋਈ ਇਹੋ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਦੇ, ਸਮਝਿਆ ਨਹੀਂ? ਕਰੂਗਾ ਤੇ ਉਹੀ ਨਾ ਜਿਹਦੀ ਵਿਜ਼ਨ ਹੋਊਗੀ। ਅੱਜ ਵੇਖੋ ਆ ਰਾਹੁਲ ਜੀ ਨੇ ਇਹ ਕਿਹਾ ਜੀ ਪੰਜ ਨਿਆਂ ਹੋਣਗੇ। ਹੁਣ ਕਿੱਥੇ ਨਿਆਂ ਦੀ ਗੱਲ ਕਰਤੀ ਤੇ ਕਿੱਥੇ ਪੰਜਾਂ ਦੀ ਗੱਲ ਕੀਤੀ ਵੀ ਭਾਈ ਇਹ ਇਹਨਾਂ ਨੂੰ ਬੈਨੀਫਿਟ ਇਦਾਂ ਮਿਲੂਗਾ, ਇਹਨਾਂ ਨੂੰ ਬੈਨੀਫਿਟ ਇਦਾਂ ਮਿਲੂ। ਜਦ ਤੱਕ ਤੁਹਾਡਾ ਪ੍ਰੋਗਰਾਮ ਨਹੀਂ ਹੈ, ਕੋਈ ਪਾਰਟੀ ਹੋਵੇ, ਜਦ ਤੱਕ ਤੁਹਾਡਾ ਕੋਈ ਰੋਡ ਮੈਪ ਨਹੀਂ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਕੱਢੋਗੇ, ਕਿਸ ਤਰੀਕੇ ਨਾਲ ਇਹ 50-60 ਹਜ਼ਾਰ ਕਰੋੜ ਰੁਪਏ ਜਿਹੜੇ ਖਾ ਜਾਂਦੇ ਆ ਤੇ 90 ਕਰੋੜ ਰੋਜ਼ ਦਾ ਕਰਜ਼ਾ, 90 ਕਰੋੜ ਰੋਜ਼ ਦਾ ਕਰਜ਼ਾ ਲੋਕਾਂ ਨੂੰ ਲਾਹਣ ਲਈ ਛੱਡ ਜਾਂਦੇ ਆ ਤੇ ਗੁਲਛਰਰੇ ਉਡਾ ਕੇ ਮੌਲਾਂ ਬਣ ਜਾਂਦੀਆਂ, ਕਿਤੇ 1200 ਕਿੱਲੇ ਜ਼ਮੀਨ ਬਣ ਜਾਂਦੀ ਹੈ ਵਿਦੇਸ਼ਾਂ 'ਚ ਤੇ ਉਹ ਮਨੀ ਲਾਂਡਰਿੰਗ ਦੇ ਨਾਲ ਸਾਰਾ ਚਲਾ ਜਾਂਦਾ। ਇਹ ਕਦ ਤੱਕ ਚੱਲੂ? ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਦਾ ਗਲ ਘੋਟ ਦਿਓਗੇ ਤੇ ਕਿੱਥੋਂ ਲਾਉਂਗੇ? ਕਹਿਣਾ ਹੈ ਕਿ ਸੋਨੇ ਦੀ ਚਿੜੀਆ ਬਣਾ ਦੇਵਾਂਗੇ ਤੇ ਕਰਨਾ ਉਹੀ ਜਿਹੜਾ ਡੋਬ ਦੇਵੇ, ਜਿਹੜਾ ਗਰਕ ਦੇਵੇ ਤੇ ਜਿਹੜਾ ਪੰਜਾਬ ਦੇ ਉੱਤੇ ਇੰਨਾ ਕਰਜ਼ਾ ਚੜਾ ਕੇ ਪੰਜਾਬ ਨੂੰ ਜੀਡੀਪੀ that ratio ਦੇ ਵਿੱਚ ਮੀਜ਼ੋਰਾਮ ਤੋਂ ਉੱਤੇ ਹੈ ਪੰਜਾਬ, ਬਸ ਮੀਜ਼ੋਰਾਮ। ਸੋਚ ਕੇ ਦੇਖੋ ਜਰਾ ਕਿ ਜਿਹੜਾ ਨੰਬਰ 1 ਸੂਬਾ ਸੀ, ਅੱਜ ਉਹ 28 ਸੂਬੇ, 8 ਯੂਨੀਅਨ ਟੈਰੀਟਰੀ, 28 ਸੂਬਿਆਂ ਚੋਂ 27ਵੇਂ ਨੰਬਰ ਦੇ ਉੱਤੇ that GDP ratio Sri Lanka ਵੱਲ ਨੂੰ ਵਧ ਰਿਹਾ। 48 that GDP ratio, 50 ਦੇ ਉੱਤੇ ਖਤਰੇ ਦੀ ਘੰਟੀ। ਮੇਰੀ ਗੱਲ ਨੂੰ ਸਮਝੋ ਤੇ ਤੁਸੀਂ ਇਹ ਦੇਖੋ ਕਿ ਹਿੰਦੁਸਤਾਨ ਦੀ ਐਵਰੇਜ ਪਰ ਕੈਪੀਟਾ ਇਨਕਮ, ਪਰ ਕੈਪੀਟਾ ਇਨਕਮ ਸਮਝੋ ਵੀ ਇੱਕ ਬੰਦੇ ਦੀ ਔਸਤਨ ਇਨਕਮ ਜਿਹੜੀ ਹੈ ਉਹ 6,95,000 ਤੇ ਪੰਜਾਬ ਦੀ 1,80,000। ਜਿਨ੍ਹਾਂ ਨੇ ਪਰਮਵੀਰ ਚੱਕਰ ਜਿੱਤ ਕੇ ਦਿੱਤੇ, ਜਿਨ੍ਹਾਂ ਨੇ ਸਭ ਤੋਂ ਵੱਧ ਮੈਡਲ ਜਿੱਤੇ, ਜਿਨ੍ਹਾਂ ਨੇ ਸਭ ਤੋਂ ਵੱਧ ਅੰਨ ਦਿੱਤਾ, ਜਿਨ੍ਹਾਂ ਨੇ ਗਰੀਬਾਂ ਦਾ ਪੇਟ ਭਰਿਆ, ਪੀਡੀਐਸ ਕੀਤਾ, ਜਿਹੜੇ ਫੌਜ ਦੇ ਵਿੱਚ ਸਭ ਤੋਂ ਵੱਧ ਮੈਡਲ ਜਿੱਤੇ ਆ, ਜਿਹੜੇ ਢਾਲ ਨੇ। ਤਾਂ ਹੀ ਤਾਂ ਮੈਂ ਕਹਿੰਦਾ ਯੂਨੀਅਨ ਆਫ ਸਟੇਟਸ ਹੈ ਭਾਈ, ਇੱਕ ਗੁਲਦਸਤਾ ਹੈ, ਇਹਦੇ 'ਚ ਕਿਸੇ ਇੱਕ ਦੀ ਵੀ ਖੁਸ਼ਬੂ ਨੂੰ ਤੋੜੋਗੇ ਤੇ ਯੂਨੀਅਨ ਆਫ ਸਟੇਟਸ ਜਿਨ੍ਹਾਂ ਨੂੰ ਅੱਡ ਅੱਡ ਤਾਕਤਾਂ ਦਿੱਤੀਆਂ ਹੋਈਆਂ ਨੇ ਯੂਨੀਅਨ ਨੇ, ਸੈਂਟਰ ਕੀ ਹੈ? ਇਹ ਸਟੇਟਾਂ ਦਾ ਜਵਾਬ।